ਕਹਿੰਦੇ ਨੇ ਲੋਕ ਜਿਸਮ ਦੀ ਭੁੱਖ ਅੱਗੇ ਸਾਰੇ ਰਿਸ਼ਤੇ ਫਿੱਕੇ ਪੈ ਜਾਂਦੇ ਹੈਗੇ। ਕੁਝ ਇਦਾਂ ਦੀ ਆਪਣੀ ਅੱਜ ਦੀ ਸਟੋਰੀ। ਅੱਜ ਦੀ ਸਟੋਰੀ ਜਿਹੜੀ ਹੈਗੀ ਹੈ ਤਰਨ ਤਾਰਨ ਤੋਂ, ਕਿਵੇਂ ਇੱਕ ਮਤਲਬ ਵੀ ਲਾਡਾਂ ਨਾਲ ਪਾਲੀ ਹੋਈ ਧੀ ਦਾ ਕਤਲ ਹੁੰਦਾ ਹੈਗਾ। ਕਤਲ ਵੀ ਉਹਦੇ ਬਗਾਨੇ ਨਹੀਂ ਕਰਦੇ, ਕਤਲ ਵੀ ਉਹਦੇ ਉਸੇ ਪਰਿਵਾਰ ਚੋਂ ਇੱਕ ਬੰਦਾ ਕਰਦਾ ਹੈਗਾ ਉਸ ਧੀ ਦਾ ਕਤਲ, ਜਿਹੜੀ ਉਹਨਾਂ ਨੇ ਲਾਡਾਂ ਨਾਲ ਚਾਵਾਂ ਨਾਲ ਪਾਲੀ ਸੀਗੀ। ਜਦੋਂ ਅੱਜ ਦੀ ਸਟੋਰੀ ਤੁਸੀਂ ਸੁਣੋਗੇ ਪੂਰੀ, ਤੁਹਾਡੀ ਹੋਸ਼ ਤੁਹਾਡੇ ਹੋਸ਼ ਉੱਡ ਜਾਣਗੇ। ਬਾਹਲੀਆਂ ਗੱਲਾਂ ਨਹੀਂ ਕਰਦੇ ਆਪਾਂ, ਅੱਜ ਕਹਾਣੀ ਕਰਦੇ ਹਾਂ ਸਟਾਰਟ। ਅੱਜ ਦੀ ਕਹਾਣੀ ਸ਼ੁਰੂ ਹੁੰਦੀ ਹੈ ਆਪਣੀ ਤਰਨ ਤਾਰਨ ਤੋਂ। ਉੱਥੇ ਇੱਕ ਪਰਿਵਾਰ ਰਹਿੰਦਾ ਹੁੰਦਾ, ਵਧੀਆ ਸੁਖੀ ਪਰਿਵਾਰ ਰਹਿੰਦਾ ਗਾ। ਤੇ ਪਰਿਵਾਰ ਦਾ ਜਿਹੜਾ ਮਤਲਬ ਵੀ ਮੁਖੀ ਹੈਗਾ, ਉਹਦਾ ਨਾਮ ਹੈਗਾ ਸ਼ਰਨ, ਸ਼ਰਨਦੀਪ ਸਿੰਘ। ਤੇ ਉਹ ਟਰੱਕ ਮਤਲਬ ਵੀ ਚਲਾਉਂਦਾ ਸੀਗਾ। ਤੇ ਇੱਕ ਉਹਦੀ ਮਾਂ ਸੀਗੀ, ਇੱਕ ਉਹਦੇ ਘਰੇ ਭੈਣ ਸੀਗੀ, ਭੈਣ ਦਾ ਨਾਮ ਸੀਗਾ ਸਤਿੰਦਰ ਕੌਰ। ਤੇ ਟਰੱਕ ਮਤਲਬ ਵੀ ਚਲਾਉਂਦਾ ਸੀਗਾ, ਘਰੇ ਘੱਟ ਰਹਿੰਦਾ ਸੀਗਾ। ਤੇ ਹੌਲੀ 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 ਮਤਲਬ ਪੈਸੇ ਵੀ ਵਧੀਆ ਕਮਾਉਣ ਲੱਗ ਗਿਆ ਸੀਗਾ। ਤੇ ਘਰਦਿਆਂ ਨੇ ਸੋਚਿਆ ਵੀ ਚਲੋ ਇਹਦਾ ਵਿਆਹ ਕਰ ਦਈਏ ਆਪਾਂ। ਤੇ ਵਿਆਹ ਹੋ ਗਿਆ ਉਹਦਾ। ਹੌਲੀ ਹੌਲੀ ਵਿਆਹ ਹੋਣ ਤੋਂ ਬਾਅਦ ਜਿਹੜੀ ਘਰ ਵਾਲੀ ਨਾਲ ਵਿਆਹ ਹੋਇਆ ਸੀਗਾ, ਉਹਦਾ ਨਾਮ ਸੀਗਾ ਸੁਖਵਿੰਦਰ ਕੌਰ। ਸੁਖਵਿੰਦਰ ਕੌਰ ਨਾਲ ਵਿਆਹ ਹੋ ਗਿਆ ਤੇ ਵਧੀਆ ਉਹਨਾਂ ਦਾ ਜੀਵਨ ਚੱਲ ਰਿਹਾ ਸੀਗਾ। ਕੋਈ ਪੈਸੇ ਪੱਖੋਂ ਤੰਗੀ ਨਹੀਂ ਸੀਗੀ, ਕੋਈ ਇੱਦਾਂ ਦੀ ਦੁੱਖ ਦੁੱਖ ਨਹੀਂ ਸੀਗਾ ਉਹਨਾਂ ਦੇ ਪਰਿਵਾਰ 'ਚ। ਚਾਰੇ ਜਾਣੇ ਵਧੀਆ ਸੁਖੀ ਰਹਿ ਰਹੇ ਸੀਗੇ। ਤੇ ਜਿਹੜੀ ਸਤਿੰਦਰ ਸੀਗੀ, ਉਹ ਵੀ ਹੁਣ ਜਵਾਨ ਹੁੰਦੀ ਜਾ ਰਹੀ ਸੀਗੀ। ਤੇ ਵਿਆਹ ਤੋਂ ਸੱਤ ਕੁ ਮਹੀਨੇ ਬਾਅਦ ਜਦੋਂ ਸੁਖਵਿੰਦਰ ਸ਼ਰਨ ਘਰੋਂ ਜਾਂਦਾ ਗਾ ਆਪਦੇ ਮਤਲਬ ਵੀ ਕੰਮ 'ਤੇ, ਟਰੱਕ 'ਤੇ, ਤੇ ਇੱਕ ਜਿਹੜੀ ਉਹਦੀ ਮਾਂ ਹੁੰਦੀ ਸ਼ਰਨ ਦੀ, ਉਹ ਕਹਿੰਦੀ ਵੀ ਮੈਂ ਕਿਤੇ ਰਿਸ਼ਤੇਦਾਰੀ 'ਚ ਜਾਇਆ ਵਾਂ ਤੇ ਤੁਸੀਂ ਘਰੇ ਰਹੋ। ਇਹ ਗੱਲ ਕਹਿੰਦੀ ਹੈ ਸਤਿੰਦਰ ਕੌਰ ਤੇ ਸੁਖਵਿੰਦਰ ਕੌਰ ਨੂੰ। ਉਹਦੀ ਮਾਂ ਇਹ ਕਹਿ ਕੇ ਚਲੀ ਜਾਂਦੀ ਹੈਗੀ। ਤੇ ਜਦੋਂ ਕੰਮ ਕਰਕੇ ਮਤਲਬ ਦੋ ਕੁ ਦਿਨਾਂ ਬਾਅਦ ਸ਼ਰਨ ਘਰੇ ਆਉਂਦਾ ਗਾ, ਘਰੇ ਆ ਕੇ ਉਹ ਕੀ ਦੇਖਦਾ ਗਾ? ਉਹ ਘਰੇ ਆ ਕੇ ਇਹ ਦੇਖਦਾ ਗਾ ਵੀ ਜਿਹੜੀ ਉਹਦੀ ਮਤਲਬ ਵੀ ਭੈਣ ਸੀਗੀ ਸਤਿੰਦਰ ਕੌਰ, ਉਹ ਹੁਣ ਘਰੇ ਨਹੀਂ ਸੀਗੀ, ਉਹ ਉਹਨੂੰ ਦਿਸੀ ਨਹੀਂ। ਤੇ ਫਿਰ ਉਹ ਪੁੱਛਦਾ ਸੁਖਵਿੰਦਰ ਕੌਰ ਨੂੰ ਵੀ ਸਤਿੰਦਰ ਕੌਰ ਕਿੱਧਰ ਗਈ? ਉਹ ਕਹਿੰਦੀ ਵੀ ਮੈਂ ਤਾਂ ਤੜਕੇ ਦੀ ਦੇਖੀ ਨਹੀਂ, ਉਹ ਤਾਂ ਤੜਕੇ ਦੀ ਘਰੋਂ ਹੀ ਗਾਇਬ ਆ ਗਈ। ਤੇ ਉਹਦੇ ਸ਼ਰਨਦੀਪ ਦੇ ਘਰੋਂ ਮਤਲਬ ਵੀ ਭਾਦੀ ਮੱਚ ਜਾਂਦੀ ਹੈ ਕਿ ਵੀ ਇੱਕ ਉਹਦੀ ਜਵਾਨ ਭੈਣ ਸੀਗੀ ਤੇ ਉੱਤੋਂ ਉਹ ਘਰੇ ਹੈ ਨਹੀਂ ਸੀਗੀ। ਤੇ ਉੱਪਰੋਂ ਜਿਹੜੀ ਉਹਦੀ ਘਰ ਵਾਲੀ ਸੁਖਵਿੰਦਰ ਕੌਰ, ਉਹ ਕਹਿੰਦੀ ਮੈਨੂੰ ਪਤਾ ਨਹੀਂ ਉਹ ਕਿੱਥੇ ਗਈ, ਤੜਕੇ ਦੀ ਘਰੇ ਨਹੀਂ ਦਿਸ ਰਹੀ। ਤੇ ਫਿਰ ਉਹ ਮਤਲਬ ਵੀ ਆਪਦੀ ਜਿਹੜੀ ਘਰ ਵਾਲੀ ਸੁਖਵਿੰਦਰ ਕੌਰ ਆ, ਉਹਨੂੰ ਝਿੜਕਦਾ ਗਾ। ਉਹਨੂੰ ਇਹ ਕਹਿੰਦਾ ਗਾ ਵੀ ਤੂੰ ਸ਼ਰਮ ਨਾ ਆਈ, ਤੂੰ ਮੈਨੂੰ ਦੱਸ ਦਿੰਦੀ ਵੀ ਉਹ ਜੇ ਤੜਕੇ ਦੀ ਘਰੇ ਨਹੀਂ ਸੀਗੀ, ਤੂੰ ਮੈਨੂੰ ਫੋਨ ਕਿਉਂ ਨਹੀਂ ਕੀਤਾ ਜਾਂ ਕਿਸੇ ਹੋਰ ਰਿਸ਼ਤੇਦਾਰ ਨੂੰ ਫੋਨ ਕਿਉਂ ਨਹੀਂ ਕੀਤਾ, ਵੀ ਜਵਾਨ ਧੀ ਹੈਗੀ ਆਪਣੀ, ਆਪਣੇ ਘਰੇ ਤੇ ਤੂੰ ਫੋਨ ਵੀ ਨਹੀਂ ਕੀਤਾ। ਤੇ ਜਦੋਂ ਮਤਲਬ ਵੀ ਇੰਨਾ ਲੜਦੇ ਝਗੜਦੇ ਕਰਦੇ ਕਰਦੇ ਉਹ ਚਲਾ ਜਾਂਦਾ ਬੈੱਡਰੂਮ 'ਚ, ਸਤਿੰਦਰ ਕੌਰ ਦੇ ਬੈੱਡਰੂਮ 'ਚ। ਜਦੋਂ ਜਾ ਕੇ ਦੇਖਦਾ ਗਾ, ਉਹਦੀਆਂ ਅੱਖਾਂ ਅੱਗੇ ਹਨੇਰਾ ਛਾ ਜਾਂਦਾ। ਉਹ ਕੀ ਦੇਖਦਾ ਗਾ? ਜਿਹੜੀ ਮਤਲਬ ਵੀ ਸਤਿੰਦਰ ਕੌਰ ਦਾ ਬੈੱਡ ਸੀਗਾ, ਉਹਦੇ ਨਾ ਇੱਕ ਬਲੱਡ ਲੱਗਿਆ ਹੋਇਆ ਸੀਗਾ, ਕਾਫੀ ਬਲੱਡ ਲੱਗਿਆ ਹੋਇਆ ਸੀਗਾ। ਤੇ ਫਿਰ ਉਹ ਦੁਬਾਰੇ ਪੁੱਛਦਾ ਗਾ ਸੁਖਵਿੰਦਰ ਕੌਰ ਨੂੰ ਵੀ ਦੱਸ ਦੇ ਕਿੱਧਰ ਗਈ ਭੈਣ ਮੇਰੀ?
ਤੇ ਉਹ ਨਾ ਮੰਨੀ, ਹਾਰ ਕੇ ਮਤਲਬ ਬਿਆਨ ਵੀ ਚੇਂਜ ਕਰ ਦਿੰਦੀ ਸੀਗੀ ਉਹਦੀ ਘਰ ਵਾਲੀ। ਕਦੇ ਕਹਿੰਦੀ ਸੀ ਤੜਕੇ ਦੀ ਨਹੀਂ ਦਿਸ ਰਹੀ, ਕਦੇ ਕਹਿੰਦੇ ਉੱਥੇ ਗਈ ਹੈ, ਕਦੇ ਉੱਥੇ ਕਹਿੰਦੀ ਹੈ। ਹੁਣ ਸ਼ੱਕ ਹੋ ਗਿਆ ਸੀਗਾ ਸ਼ਰਨ ਨੂੰ, ਸ਼ਰਨ ਨੂੰ ਸ਼ੱਕ ਹੋਇਆ ਆਪਦੀ ਹੀ ਘਰ ਵਾਲੀ ਸੁਖਵਿੰਦਰ ਕੌਰ ਤੇ। ਜਦੋਂ ਨਹੀਂ ਮੰਨੀ, ਅੱਕ ਹਾਰ ਕੇ ਸ਼ਰਨਦੀਪ ਨੇ ਆਪਦੀ ਮਾਂ ਨੂੰ ਫੋਨ ਕੀਤਾ। ਮਾਂ ਨੂੰ ਫੋਨ ਤੇ ਕਰਨ ਤੋਂ ਬਾਅਦ ਸਿੱਧਾ ਫੋਨ ਕਰਦਾ ਸ਼ਰਨ ਪੁਲਿਸ ਨੂੰ। ਪੁਲਿਸ ਆਉਂਦੀ ਹੈਗੀ ਉਹਨਾਂ ਦੇ ਘਰੇ, ਜਾਂਚ ਸ਼ੁਰੂ ਕਰਦੀ ਹੈਗੀ, ਬੈੱਡ ਸ਼ੀਟ ਦੇਖਦੀ ਹੈਗੀ ਪੁਲਿਸ ਵੀ, ਤੇ ਪੁਲਿਸ ਸਵਾਲ ਜਵਾਬ ਕਰਦੀ ਹੈਗੀ ਸੁਖਵਿੰਦਰ ਕੌਰ ਨੂੰ। ਸੁਖਵਿੰਦਰ ਕੌਰ ਨਹੀਂ ਮੰਨਦੀ ਵੀ, ਕਹਿੰਦੀ ਵੀ ਮੈਂ ਤਾਂ ਦੇਖੀ ਨਹੀਂ ਤੜਕੇ ਦੀ ਕਿੱਧਰ ਗਈ ਹੈ, ਵੀ ਮੈਨੂੰ ਕੁਛ ਨਹੀਂ ਪਤਾ। ਤੇ ਫਿਰ ਅੱਕ ਹਾਰ ਕੇ ਜਦੋਂ ਚਾਰ ਡੰਡੇ ਪੈਂਦੇ ਹੈਗੇ, ਉਹ ਸਾਰਾ ਕੁਝ ਦੱਸ ਦਿੰਦੀ ਹੈਗੀ। ਇਹ ਜਿਹੜਾ ਮਤਲਬ ਉਹ ਕੁਝ ਦੱਸਦੀ ਹੈਗੀ, ਉਹ ਸਾਰਾ ਕੁਝ ਸੁਣ ਕੇ ਪਿੰਡ ਵਾਲਿਆਂ ਦੇ ਹੋਸ਼ ਉੱਡ ਗਏ ਸੀਗੇ। ਪਿੰਡ ਵਾਲੇ ਕੀ, ਪੂਰੇ ਪੰਜਾਬ ਨੇ ਇਸ ਕਹਾਣੀ ਦੇ ਹੋਸ਼ ਉਡਾਤੇ ਸੀਗੇ। ਇਹ ਬਹੁਤ ਅੱਗ ਵਾਂਗੂ ਫੈਲੀ ਸੀਗੀ ਅੱਜ ਜਿਹੜੀ ਅੱਜ ਦੀ ਖਬਰ ਤੁਹਾਨੂੰ ਮੈਂ ਸੁਣਾ ਰਿਹਾ ਹੈਗਾ ਪੰਜਾਬ 'ਚ। ਤੇ ਹੁਣ ਮਤਲਬ ਵੀ ਉਹ ਦੱਸਦੀ ਹੈ ਕਿ ਉਹ ਕਹਿੰਦੀ ਹੈ ਵੀ ਹਾਂ, ਮੈਂ ਹੀ ਮਾਰਿਆ ਗਾ ਆਪਦੀ ਨਨਾਣ ਨੂੰ, ਮੈਂ ਹੀ ਮਾਰਿਆ ਗਾ, ਮੈਂ ਹੀ ਮਾਰਿਆ ਗਾ ਸ਼ਰਨ ਦੀ ਭੈਣ ਨੂੰ। ਤੇ ਉਸ ਤੋਂ ਬਾਅਦ ਪੁਲਿਸ ਵਾਲੇ ਪੁੱਛਦੇ ਵੀ ਕਾਰਨ ਕਿਉਂ ਮਾਰਿਆ, ਤੇ ਫਿਰ ਉਹ ਸਾਰਾ ਕੁਝ ਦੱਸਦੀ ਆ। ਉਹ ਕਹਿੰਦੀ ਜਦੋਂ ਸ਼ਰਨ ਮਤਲਬ ਵੀ ਮੇਰੇ ਘਰ ਵਾਲਾ ਉੱਥੇ ਜਾ ਵੜਦਾ ਸੀਗਾ ਆਪਦੇ ਕੰਮ ਤੇ, ਟਰੱਕ ਤੇ ਚਲਾ ਜਾਂਦਾ ਸੀਗਾ, ਮੁੜ ਕੇ ਮੈਂ ਘਰੇ ਇਕੱਲੀ ਰਹਿ ਜਾਂਦੀ ਸੀਗੀ। ਤੇ ਨਾ ਸਾਡੇ ਘਰੇ ਸ਼ਰਨ ਦਾ ਮਾਮੇ ਦਾ ਮੁੰਡਾ ਆਉਂਦਾ ਸੀਗਾ, ਜਿਹਦਾ ਨਾਮ ਸੀਗਾ ਬਲਰਾਜ ਸਿੰਘ। ਕਹਿੰਦੀ ਉਹ ਘਰੇ ਆਉਂਦਾ ਅਕਸਰ ਸਾਡੇ, ਤੇ ਸਾਡੀਆਂ ਹੌਲੀ ਹੌਲੀ ਗੱਲਾਂ ਬਾਤਾਂ ਸ਼ੁਰੂ ਹੋਈਆਂ। ਗੱਲਾਂ ਬਾਤਾਂ ਸ਼ੁਰੂ ਹੋਣ ਤੋਂ ਬਾਅਦ ਕਹਿੰਦੀ ਸਾਨੂੰ ਦੋਵਾਂ ਨੂੰ ਇੱਕ ਦੂਜੇ ਨਾਲ ਪਿਆਰ ਹੋ ਗਿਆ। ਪਿਆਰ ਹੁਣ ਕਿਹਦੇ ਨਾਲ ਹੋਇਆ? ਸ਼ਰਨ ਦਾ ਮਾਮੇ ਦਾ ਮੁੰਡਾ ਸੀਗਾ ਸਕੇ ਦਾ ਬਲਰਾਜ, ਜਿਹਦੇ ਨਾਲ ਉਹਦੀ ਘਰ ਵਾਲੀ ਨੂੰ ਪਿਆਰ ਹੋ ਗਿਆ ਸੁਖਵਿੰਦਰ ਕੌਰ ਨੂੰ। ਤੇ ਉਸ ਤੋਂ ਬਾਅਦ ਕਹਿੰਦੀ ਪਿਆਰ ਹੋਣ ਤੋਂ ਬਾਅਦ ਅਸੀਂ ਦੋਵੇਂ ਸੰਬੰਧ ਬਣਾਉਣ ਲੱਗ ਗਏ। ਦੂਜੇ ਕੁ ਦਿਨ ਸਾਡੇ ਘਰੇ ਬਲਰਾਜ ਸੀਗਾ, ਕਹਿੰਦੀ ਆ ਜਾਂਦਾ ਸੀਗਾ, ਨਾ ਹੀ ਕਿਸੇ ਨੂੰ ਸ਼ੱਕ ਪੈਂਦਾ ਸੀਗਾ, ਕਿਉਂਕਿ ਇਹਦਾ ਸ਼ਰਨ ਦਾ ਮਾਮੇ ਦਾ ਮੁੰਡਾ ਸੀਗਾ ਤੇ ਲੋਕਾਂ ਨੂੰ ਲੱਗਦਾ ਸੀਗਾ ਵੀ ਚਲੋ ਰਿਸ਼ਤੇਦਾਰੀ ਤਾਂ ਕਰਕੇ ਇਹਨਾਂ ਦੇ ਘਰੇ ਆਉਂਦਾ ਹੈਗਾ, ਕਿਸੇ ਨੂੰ ਸ਼ੱਕ ਨਹੀਂ ਹੋਇਆ ਸੀਗਾ। ਪਰ ਕਹਿੰਦੀ ਨਾ ਜਦੋਂ ਇੱਕ ਦਿਨ ਅਸੀਂ ਮਤਲਬ ਵੀ ਸੰਬੰਧ ਬਣਾ ਰਹੇ ਸੀ ਕਿ ਮੈਂ ਤੇ ਬਲਰਾਜ, ਸਾਨੂੰ ਸ਼ਰਨ ਦੀ ਭੈਣ ਸਤਿੰਦਰ ਕੌਰ ਨੇ ਦੇਖ ਲਿਆ ਸੀਗਾ। ਤੇ ਉਸ ਤੋਂ ਬਾਅਦ ਸਤਿੰਦਰ ਕੌਰ ਕਹਿੰਦੀ ਮੈਂ ਆਪਦੇ ਭਰਾ ਨੂੰ ਦੱਸੂਗੀ ਤੇ ਨਾ ਹੀ ਨਾਲੇ ਮੈਂ ਆਪਦੀ ਮਾਂ ਨੂੰ ਦੱਸਦੀ ਹੈਗੀ। ਉਹ ਕਹਿੰਦੀ ਹੈ ਸ਼ਰਨ, ਸਤਿੰਦਰ ਕੌਰ ਕਹਿੰਦੀ ਹੈ ਮੈਨੂੰ ਪਤਾ ਤਾਂ ਤੁਹਾਡਾ ਪਹਿਲੇ ਦਿਨ ਤੋਂ ਹੀ ਸੀਗਾ, ਪਰ ਮੈਂ ਇਹ ਸੋਚ ਕੇ ਮਤਲਬ ਵੀ ਇਹ ਕਹਿ ਦਿੰਦੀ ਸੀ ਵੀ ਮੇਰੇ ਭਰਾ ਦਾ ਹੀ ਘਰ ਪੱਟਿਆ ਜਾਣਾ ਗਾ, ਪਰ ਅੱਜ ਤੋਂ ਤੁਸੀਂ ਸਾਰੀਆਂ ਹੱਦਾਂ ਪਾਰ ਕਰਤੀਆਂ। ਸਤਿੰਦਰ ਕੌਰ ਕਹਿੰਦੀ ਸੁਖਵਿੰਦਰ ਕੌਰ ਨੂੰ। ਤੇ ਉਸ ਤੋਂ ਬਾਅਦ ਗੱਲਾਂ ਵਾਹਵਾ ਲੜੀ ਸਤਿੰਦਰ ਕੌਰ ਸੋ ਆਪ ਉਹਦੇ ਆਪਦੇ ਘਰ ਭਰਾ ਦੇ ਘਰ ਵਾਲੀ ਨੂੰ ਸੁਖਵਿੰਦਰ ਕੌਰ ਨੂੰ, ਤੇ ਨਾਲ ਬਲਰਾਜ ਖੜਾ ਸੀਗਾ। ਬਲਰਾਜ ਨੇ ਸੁਖਵਿੰ ਸਤਿੰਦਰ ਕੌਰ ਦੇ ਸਿਰ ਤੇ ਭਾਰੀ ਸੱਟ ਮਾਰੀ, ਕੋਈ ਭਾਰੀ ਚੀਜ਼ ਮਾਰੀ, ਜਿਹਦੇ ਕਾਰਨ ਸਤਿੰਦਰ ਕੌਰ ਬੇਹੋਸ਼ ਹੋ ਗਈ। ਬੇਹੋਸ਼ ਹੋਣ ਤੋਂ ਬਾਅਦ ਬਲਰਾਜ ਸਿੰਘ ਨੇ ਤੇ ਸ਼ਰਨਦੀਪ ਦੀ ਘਰ ਵਾਲੀ ਸੁਖਵਿੰਦਰ ਕੌਰ ਨੇ ਆਪਦੀ ਹੀ ਨਨਾਣ ਨੂੰ ਵਿਹੜੇ ਤੇ ਪਾ ਕੇ ਉਹ ਅੱਗ ਲਾਤੀ।
ਵੇਖੋ ਤੁਸੀਂ ਕਿੰਨਾ ਭੈੜਾ ਕੰਮ ਕੀਤਾ ਉਸ ਇੱਕ ਮਤਲਬ ਵੀ ਜਿਹੜੀ ਸਤਿੰਦਰ ਕੌਰ ਸੀਗੀ, ਆਪਦੀ ਭਾਬ ਉਹਦੀ ਭਾਬੀ ਲੱਗੀ ਸੁਖਵਿੰਦਰ ਕੌਰ, ਉਹਨੂੰ ਮਾਂ ਮੰਨਦੀ ਸੀਗੀ, ਤੇ ਉਹ ਉਸ ਮਾਂ ਨੇ, ਉਸ ਭਾਬੀ ਚੰਦਰੀ ਭਾਬੀ ਨੇ ਉਸ ਕੁੜੀ ਨਾਲ ਵਿਚਾਰੀ ਨਾਲ ਕੀ ਕੀਤਾ? ਅੱਗ ਲਾ ਤੀ। ਜਦੋਂ ਬੇਹੋਸ਼ ਹੋ ਗਈ ਸੀਗੀ, ਉਸ ਤੋਂ ਬਾਅਦ ਉਹਨੂੰ ਅੱਗ ਲਾ ਤੀ, ਸਾਰੇ ਸਬੂਤ ਮਿਟਾਉਣ ਦੀ ਪੂਰੀ ਕੋਸ਼ਿਸ਼ ਕੀਤੀ ਤੇ ਪਰ ਕਹਿੰਦੇ ਆ ਹਰ ਇੱਕ ਅਪਰਾਧ ਦਾ ਅੰਤ ਤਾਂ ਆਉਂਦੀ ਹੈਗਾ, ਤੇ ਉਹਨਾਂ ਦੇ ਇੱਕ ਗਲਤੀ ਹੋ ਗਈ, ਜਿਹੜੀ ਬਲ- ਬਲਾ- ਉਹਦੇ ਬੈੱਡ ਤੇ ਬਲੱਡ ਲੱਗਿਆ ਸੀਗਾ ਉਹ ਨਹੀਂ ਉਹਨਾਂ ਤੋਂ ਸਾਫ਼ ਹੋਇਆ, ਜਿਹਦੇ ਕਾਰਨ ਉਹ ਦੋਵੇਂ ਫੜੇ ਗਏ। ਹੁਣ ਸਾਰਾ ਕੁਝ ਪੁਲਿਸ ਦੇ ਸਾਹਮਣੇ ਆਇਆ ਜਾਂਦਾ ਗਾ ਤੇ ਪਿੰਡ ਵਾਲੇ ਹੈਰਾਨ ਰਹਿ ਜਾਂਦੇ ਹੈਗੇ। ਪਿੰਡ ਵਾਲੇ ਸੋਚਦੇ ਸੀਗੇ ਵੀ ਇਹਨਾਂ ਦੋਵਾਂ 'ਚ ਨਨਾਣਾ ਨਨਾਣ ਤੇ ਭਾਬੀ 'ਚ ਇੰਨਾ ਪਿਆਰ ਸੀਗਾ, ਤੇ ਪਰ ਅੰਦਰੋਂ ਅੰਦਰੀ ਕੀ ਚੱਲ ਰਿਹਾ ਸੀ ਕਿਸੇ ਨੂੰ ਕੁਝ ਨਹੀਂ ਪਤਾ ਸੀਗਾ। ਉਸ ਤੋਂ ਬਾਅਦ ਬਲਰਾਜ ਸਿੰਘ ਨੂੰ ਵੀ ਪੁਲਿਸ ਚੱਕ ਲਿਆਉਂਦੀ ਹੈਗੀ ਤੇ ਉਹਨੂੰ ਵੀ ਦੋ ਡੰਡੇ ਮਨਾ ਮਾਰ ਕੇ ਉਹਦਾ ਸਾਰਾ ਕੁਝ ਮਨਾ ਲੈਂਦੀ ਹੈਗੀ, ਤੇ ਉਸ ਤੋਂ ਬਾਅਦ ਇਹ ਉਹਨਾਂ ਨੂੰ ਜੇਲ੍ਹ ਹੋ ਜਾਂਦੀ ਹੈ ਦੋਵਾਂ ਨੂੰ, ਸੁਖਵਿੰਦਰ ਕੌਰ ਨੂੰ ਤੇ ਬਲਰਾਜ ਸਿੰਘ ਨੂੰ। ਅੱਜ ਦੀ ਕਹਾਣੀ ਹੁੰਦੀ ਹੈ ਇੱਥੇ ਹੀ ਸਮਾਪਤ। ਅੱਜ ਦੀ ਕਹਾਣੀ 'ਚ ਮਤਲਬ ਇੱਕ ਕਿਵੇਂ ਰਿਸ਼ਤਿਆਂ ਨੂੰ ਤਾਰੋ ਤਾਰ ਕਰ ਰਹੀ ਹੈਗੀ ਇੱਕ ਭਾਬੀ, ਕਿ ਉਹ ਭਾਬੀ ਨੇ ਆਪਦੀ ਹੀ ਨਨਾਣ ਨੂੰ ਮਾਰਤਾ ਸਿਰਫ ਤੇ ਸਿਰਫ ਇੱਕ ਜਿਸਮ ਦੀ ਭੁੱਖ ਪਿੱਛੇ। ਜੇ ਚੰਗੀ ਲੱਗੀ ਕਹਾਣੀ ਜ਼ਰੂਰ ਸ਼ੇਅਰ ਕਰ ਦਿਓ, ਸਬਸਕ੍ਰਾਈਬ ਜ਼ਰੂਰ ਕਰ ਦਿਓ।